ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅੱਜ ਗੱਲ ਕਰਨੀ ਸਿੰਘ ਦੇ ਰਾਜ ਤੇ ਸਾਧ ਦੇ ਰਾਜ ਦਾ ਫਰਕ ਕੀ ਆ। ਕੋਈ ਕਿਸੇ ਨੇ ਗੱਲ ਕਹੀ ਸੀ ਕਿ ਮਸੰਦਾਂ ਬਾਰੇ ਗੱਲ ਕਰਿਆ ਕਰੋ ਕਿ ਮਸੰਦ ਕੀ ਸੀ, ਕੌਣ ਸੀ। ਸਿੱਧੀ ਗੱਲ, ਰਾਮ ਰਾਏ ਹੋ ਗਏ, ਧੀਰ ਮੱਲੀਏ ਹੋ ਗਏ, ਅਖੰਡ ਕੀਰਤਨੀ, ਟਕਸਾਲੀ, ਸਭ ਕੁਝ ਜਿਹੜੇ ਪਹਿਲਾਂ ਕੇ ਦਾਸੀ ਨਿਰਮਲੇ ਵੀ ਸੀ। ਗੱਲ ਇਹ ਹੁੰਦੀ, ਜਿਹੜਾ ਬ੍ਰਾਹਮਣ ਵਰਨ ਹੁੰਦਾ, ਭਾਵੇਂ ਹਾਰਵਰਡ ਦਾ ਐਕੈਡੈਮਿਕ ਹੋ ਜਾਵੇ, ਹਨਾ, ਕੋਈ ਡਬਲਿਊ ਐਫ ਈ ਦਾ ਹਨਾ ਝੁੱਠੂ ਹੋ ਜਾਵੇ, ਜਾਂ ਸਾਡੇ ਆਪਣੇ ਵੈਸ਼ਨੂੰ ਹੋ ਜਾਣ, ਉਹ ਤੇਗ ਮੂਹਰੇ ਝੁਕਦੇ ਆ, ਉਹ ਤੇਗ ਚਲਾਉਂਦੇ ਨਹੀਂ ਆ। ਹੁਣ ਕਹੋਗੇ ਐਦਾਂ ਨਹੀਂ ਹੋਇਆ, ਉਹ ਨਹੀਂ ਹੋਇਆ, ਜਿੱਦਾਂ ਸ਼ਹੀਦ ਸਿੰਘਾਂ ਬਾਰੇ ਗੱਲ ਕਰੂਗੇ, ਜਰਨੈਲ ਸਿੰਘ ਜੀ, ਬੰਦਾ ਸਿੰਘ ਜੀ, ਪਰ ਗੱਲ ਇਹ ਹੁੰਦੀ ਆ ਕਿ ਮਹਾਰਾਜ ਨੇ ਮੀਰੀ ਤੇ ਪੀਰੀ ਦੀ ਗੱਲ ਕੀਤੀ ਆ, ਦੋਨਾਂ ਦੇ ਮਾਲਕ ਬਣਾਇਆ, ਮਾਲਕੀ ਖੋਹੀ ਆ, ਹਨਾ। ਉਹਦਾ ਮਤਲਬ ਕੀ ਹੋਇਆ? ਮਤਲਬ ਉਹਦਾ ਇਹ ਹੋਇਆ, ਇੱਕ ਤਾਂ ਕਹਿ ਸਕਦੇ ਆ ਕਿ ਵੰਸ਼ ਖਤਮ ਕਰਨ ਦੀ ਗੱਲ ਆ, ਹਨਾ, ਉਹ ਤਾਂ ਕਈਆਂ ਨੇ ਕੀਤਾ, ਜਿੱਦਾਂ ਬੰਦਾ ਸਿੰਘ ਜੀ ਨੇ ਬਥੇਰੇ ਮਾਰੇ ਆ, ਪਰ ਅਸਲੀ ਵੰਸ਼ ਤੁਹਾਡੀ ਧਰਮ ਦੀ ਹੁੰਦੀ, ਨਾਮ ਦੀ ਹੁੰਦੀ। ਮਤਲਬ ਇਸ ਤੌਰ ਤੇ ਕਹਿੰਦੇ ਆ, ਹੁਣ ਜਿਹੜਾ ਵੈਸ਼ਨੂੰ ਹੁੰਦਾ ਉਹ ਹਮੇਸ਼ਾ ਜਿਹੜੀ ਚੀਜ਼ ਪਹਿਲਾਂ ਹੀ ਚੱਲਦੀ ਆ ਉਹਨੂੰ ਬਦਲ ਸਕਦਾ, ਪਰ ਨਵੀਂ ਚੀਜ਼ ਨਹੀਂ ਚਲਾਊਗਾ। ਕਾਹਤੇ? ਕਿਉਂਕਿ ਨਵੀਂ ਜ਼ਿੰਦਗੀ ਤਾਂ ਮਾਸ ਤੋਂ ਹੀ ਪੈਦਾ ਹੁੰਦੀ, ਇਸਤਰੀ ਤੋਂ, ਤੇ ਇਹ ਤਾਂ ਮਾਸ ਦੇ ਖਿਲਾਫ ਨੇ, ਇਹ ਤਾਂ ਮਾਸ ਤੋਂ ਪਰੇ ਰਹਿੰਦੇ ਆ ਕਾਲ। ਤੇ ਉੱਥੇ ਗੱਲ ਆ ਜਾਂਦੀ ਆ, ਮਤਲਬ ਤੁਸੀਂ ਕਿਸੇ ਦੀ ਦੇਹ ਤਾਂ ਖਤਮ ਕਰਤੀ, ਪਰ ਉਹਨਾਂ ਦੀ ਜੋ ਪਛਾਣ ਸੀ ਉਹ ਨਹੀਂ ਕੀਤੀ। ਉਹ ਵੈਸ਼ਨੂੰ ਹਮੇਸ਼ਾ ਜਿਉਂਦਾ ਰੱਖਦਾ। ਕਿਸ ਤਰ੍ਹਾਂ ਪਤਾ? ਹੁਣ ਜਿੱਦਾਂ ਇੰਗਲੈਂਡ ਤੋਂ ਸਾਨੂੰ ਤਸਵੀਰ ਆਈ ਕਿ ਸਾਲੇ ਸਕੂਲ ਜਾਂਦੇ ਜਾਂਦੇ ਕੀਰਤਨ ਸੁਣਦੇ ਰੋਂਦੇ ਆ, ਬੰਦੇ ਰੋਂਦੇ ਆ ਤੇ ਫਿਰ ਤਸਵੀਰਾਂ ਪਾਉਂਦੇ। ਇਹ ਤਾਂ ਅਸੀਂ ਕਹਿੰਦੇ ਗੋਰਿਆਂ ਤੋਂ ਪਰੇ ਰਹੋ, ਇਹਨਾਂ ਸਾਲਿਆਂ ਨੇ ਆਪਣੇ ਵਾਂਗੂ ਇਹਨਾਂ ਨੇ ਖੱਸੀ ਜੇ ਖੱਸਰ ਜੇ ਭੈਣ ਚੋਦ ਕਲੰਨ ਜੇ ਬਣਾ ਦੇਣਾ, ਠੀਕ ਆ। ਹੁਣ ਉਹੀ ਗੱਲ ਇਹ ਸੀ ਕਿ ਜਿੱਦਾਂ ਔਰੰਗਜ਼ੇਬ ਕਹਿੰਦਾ ਤਾਂ ਬਾਣੀ ਬਦਲ ਦੋ ਤੇ ਬਦਲ ਦਿੰਦੇ ਸੀ। ਇਹਨਾਂ ਦੀ ਆਪਣੀ ਕੋਈ, ਇਹਨਾਂ ਦੀ ਆਪਣਾ ਕੋਈ ਹੈ ਨਹੀਂ ਆ, ਹਨਾ, ਆਪਣਾ ਇਹਨਾਂ ਦਾ ਕੋਈ ਕਿਲ੍ਹਾ ਨਹੀਂ ਆ, ਆਪਣਾ ਇਹਨਾਂ ਦਾ ਕੋਈ ਇੱਦਾਂ ਨਹੀਂ ਆ ਕਿ ਨਿਸ਼ਾਨ। ਮੈਂ ਸਟੈਂਡ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਮੈਂ ਪੰਜਾਬੀ ਦੇ ਲਫ਼ਜ਼ ਜ਼ਿਆਦਾ ਵਰਤਣੇ ਚਾਹੁੰਦਾ, ਹਨਾ। ਤੇ ਹੁਣ ਜਿੱਦਾਂ ਕਈ ਸਾਡੇ ਵੀ ਜਿਹੜੇ ਸਿੰਘ ਨੇ ਉਹ ਕਹਿੰਦੇ ਖਾਲਸੇ ਰਾਜ ਆਊਗਾ ਜਦੋਂ ਜ਼ੁਲਮ ਵਧੂਗਾ, ਆਹ ਹੋਊਗਾ, ਉਹ ਹੋਊਗਾ। ਬਈ ਬਕਵਾਸ ਹੈ। ਦੇਖੋ, ਰਾਜ ਸ਼ਸਤਰਾਂ ਨਾਲ ਆਉਂਦਾ, ਸ਼ਸਤਰ ਚਲਾਉਂਦੇ ਪੁੱਤ, ਪੁੱਤਾਂ ਦੇ ਇਸਤਰੀ ਤੋਂ। ਤੁਸੀਂ ਤਾਂ ਹੁਣ ਜੇ ਇਸਤਰੀ ਨੂੰ ਸ਼ਸਤਰ ਦੇ ਬਰਾਬਰ ਰੱਖਿਆ ਹੋਵੇ, ਪੁੱਤ ਦੇ ਬਰਾਬਰ ਰੱਖਿਆ ਹੋਵੇ, ਤਾਂ ਹੀ ਤੁਸੀਂ ਹੁਣ ਨਿਗਰਾਂ ਵਾਂਗੂ ਭਾਵੇਂ ਮੋਟੀ ਗੋਰੀ ਜਿਹੜੀ ਨਿਗਰ ਦੀ ਲੰਨ ਲੈਂਦੀ ਉਹ ਮੋਰੇ ਤੁਸੀਂ ਕਰਤੀ ਪ੍ਰੋਟੈਸਟ ਵਿੱਚ, ਜਾਂ ਤੁਸੀਂ ਸਿਮਰਨ ਮੰਡੇਰ ਕਰਤੀ, ਗੱਲ ਤਾਂ ਇੱਕੋ ਹੀ ਆ, ਹੈਂ, ਗੱਲ ਤਾਂ ਇੱਕੋ ਹੀ ਆ। ਸਾਧ ਦਾ ਰਾਜ ਤਾਂ ਇਹੀ ਹੁੰਦਾ ਆ ਜੋ ਅਸੀਂ ਗੱਲ ਕਰਦੇ ਹਾਂ ਉਹਦੇ ਬਕਵਾਸ, ਸਿੱਧੀ ਗੱਲ ਬਕਵਾਸ ਆ। ਸਾਧ ਦਾ ਰਾਜ ਤਾਂ ਹੋ ਹੀ ਨਹੀਂ ਸਕਦਾ ਕਿਉਂਕਿ ਉਹਨੂੰ ਰਾਜ ਕਰਨ ਲਈ ਸੂਰਮਾ ਬਣਨਾ ਪਊ, ਪਰ ਤਾਂ ਵੀ ਅੰਦਰੋਂ ਉਹੀ ਜਿਹੜਾ ਖੱਸਰ ਖੱਸੀਪੁਣਾ ਉਹਦਾ ਹੈਗਾ ਉਹ ਤਾਂ ਰਹਿਣਾ ਹੀ ਆ। ਤਾਂ ਹੀ ਤਾਂ ਇਹਨਾਂ ਦੇ ਰਾਜ ਟੁੱਟਦੇ ਰਹਿੰਦੇ। ਜਦੋਂ ਇੱਕ ਸਿੰਘ ਨੇ ਗੱਲ ਕਹੀ ਸੀ, ਦੇਖੋ ਸਮਾਜ ਕਦੋਂ ਖਤਮ ਹੁੰਦੇ ਆ? ਜਦੋਂ ਲੋਕ ਵਿਪਰ ਦੀ ਪੂਜਾ ਕਰਨ ਲੱਗ ਪੈਂਦੇ ਤੇ ਸੂਰਮੇ ਘੱਟ ਜਾਂਦੇ। ਹੁਣ ਖਾਲਸੇ ਦੇ ਵਿੱਚ ਸੂਰਮਾ ਕੌਣ ਹੁੰਦਾ? ਜਿਹੜਾ ਮੈਦਾਨ 'ਚ ਰਹਿੰਦਾ, ਮਤਲਬ ਕਿ ਜਿਹੜਾ ਘਰੋਂ ਘਰ ਤੁਰਦਾ ਰਹਿੰਦਾ, ਜਿੱਦਾਂ ਨਿਹੰਗ ਸਿੰਘ ਜਿਹੜੇ ਚੱਕਰਵਰਤੀ, ਉਹ ਅਸਲੀ ਸੂਰਮੇ ਨੇ, ਹਨਾ? ਤੇ ਜਿੱਦਾਂ ਨੋਮੈਡ ਜਿਹਨੂੰ ਕਹਿੰਦੇ ਆ, ਤੇ ਉਹੀ ਗੱਲ ਆ, ਨੋਮੈਡ ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਨਾਂ 'ਚ ਮੈਡ ਹੁੰਦਾ ਹੀ ਨਹੀਂ ਆ। ਠੀਕ ਆ ਗੱਲ। ਤੇ ਦੂਜੀ ਗੱਲ ਆਈ, ਜਦੋਂ ਤੁਸੀਂ ਇਹ ਬਾਬਿਆਂ ਦੀ ਪੂਜਾ ਕਰਨ ਲੱਗ ਪੈਂਦੇ, ਕਿਉਂਕਿ ਬਾਬਾ ਆਪ ਥੋੜਾ ਲੰਨ ਮਾਰਦਾ, ਉਹ ਤਾਂ ਹੋਰ ਕਿਸੇ ਦੇ ਮਾਰਨ ਦੀ ਕਹਾਣੀ ਤੁਹਾਨੂੰ ਸੁਣਾਓ। ਤੁਸੀਂ ਭੈਣ ਚੋ ਕਹਾਣੀਆਂ ਸੁਣਨ ਜੋਗੇ, ਆਪ ਕੁਛ ਕਰੋ ਭੈਣ ਚੋ। ਨਹੀਂ ਗੱਲ ਆ ਇਹ। ਜਿੱਦਾਂ ਹੁਣ ਕਹਿੰਦੇ ਸੀ ਕਿ ਸਿੱਖ ਰੈਡਿਟ ਦੀ ਗੱਲ ਕਰੋ, ਆਹ ਕਰੋ, ਠੀਕ ਆ, ਨਹੀਂ ਇੱਥੇ ਗੱਲ ਸਹੀ ਆ, ਐਨੀ ਕਰਤੀ। ਆਪ ਲੰਨ ਮਾਰੋ, ਕਹਾਣੀਆਂ ਨਾ ਸੁਣੋ, ਆਪ ਜੂਝੋ। ਇਹ ਜਿੱਦਾਂ ਹੋਰ ਸਾਰੀਆਂ ਗੱਲਾਂ ਹੁਣ ਲੰਘ ਚੁੱਕੀਆਂ। ਜਿਹੜੀ ਸਰਕਾਰ ਉਹ ਪਹਿਲਾਂ ਸੀ ਆਰ ਪੀ ਦੇ ਭਈਏ ਨੂੰ ਭੇਜਦੀ ਸੀ, ਹੁਣ ਆਮ ਭੇਜਦੀ ਆ, ਹਨਾ? ਜਿਹੜੇ ਫੌਬ ਆ ਕੇ ਕਹਿੰਦੇ ਅਸੀਂ ਖਾਲਿਸਤਾਨ ਦੇ ਹੱਕ 'ਚ ਆ। ਮੈਂ ਕਿਹਾ ਹੱਕ ਦਾ ਮਤਲਬ ਕੀ ਭੈਣ ਚੋਦ ਹੋਇਆ? ਚਲੋ ਮੈਂ ਹੱਕ 'ਚ ਆ ਕਿ ਮੈਨੂੰ ਅਰਬਪਤੀ ਬਣਾਓ, ਉਹਦਾ ਕੋਈ ਮਤਲਬ ਬਣਦਾ ਨਹੀਂ ਜੀ। ਅਸੀਂ ਵੋਟ ਪਾਉਣੇ, ਅਸੀਂ ਪ੍ਰੋਟੈਸਟ ਤੇ ਜਾਂਦੇ। ਮੈਂ ਕਿਹਾ ਭੈਣ ਚੋਦੋ, ਤੁਸੀਂ ਉੱਥੇ ਗੋਲ ਗੱਪੇ ਖਾਣ ਜਾਂਦੇ ਆ, ਤੁਹਾਨੂੰ ਰਾਜ ਬਾਰੇ ਕੀ ਪਤਾ? ਤੁਸੀਂ ਤਾਂ ਜਿਹੜੇ ਅਕਾਲ ਪੁਰਖ ਦਾ ਨਾਂ ਉਹਦੀ ਬੇਅਦਬੀ ਕਰਦੇ ਆ, ਹਨਾ? ਤੁਸੀਂ ਉੱਦਾਂ ਹੀ ਭੈਣ ਚੋ ਲੋ ਏਜੰਸੀ ਸਕਿਨੀ ਫੈਟ ਪਜੀਟ, ਕਿਹੜਾ ਭਾਰ ਚੱਕਦੇ ਜਾਂ ਕੁਛ ਕਰਦੇ, ਮਾਂ ਚੋਦ ਨੇ ਭੈਣ ਚੋਦ। ਨਾਲੇ ਸਾਧ ਦਾ ਰਾਜ ਤਾਂ ਇਹੀ ਹੋਇਆ ਕਿ ਮੈਂ ਸਮਾਜ ਵਧਾਊਂਗਾ, ਸਿੰਘ ਦਾ ਰਾਜ ਹੁੰਦਾ ਕਿ ਆਪ ਮੈਂ ਸਮਾਜ ਵਧਾਊਂਗਾ। ਸਮਝਦੇ ਫਰਕ ਕੀ ਆ? ਆਪੇ ਹਿਸਾਬ ਲਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ।